ਦਾ ਤੇ ਬਣਾ ਲਾ ਫਿਰ 5.5 ਕਿੱਲੇ ਦੇ ਹਿਸਾਬ ਨਾਲ।
ਕਿੰਨੇ?
5.5।
ਯਾਰ, 7.5 ਕਿੱਲੇ ਵਾਹਣ ਤੇ ਦੇਖਣ ਜੀ ਪਤਾ ਲੱਗੀ ਜਾਂਦਾ ਯਾਰ।
ਉਹ ਨਹੀਂ ਭਰਾਵਾ, ਤੈਨੂੰ ਭੁਲੇਖਾ, 5.5 ਕਿੱਲੇ ਹੀ ਆ।
ਆਇਆ ਯਾਰ, ਵਾਹਣ ਚ ਚੱਲ ਪਹਿਲਾਂ ਮੇਰੇ ਨਾਲ।
ਵਾਹਣ 'ਚ ਚੱਲ ਵੜ।
ਉਹ ਕਾਸ਼, ਕਿਉਂ ਕਮਲੇ ਬਣਾਈ ਜਾਂਦਾ ਯਾਰ? ਆਹ ਤੇਰਾ 5 ਕਿੱਲਿਆਂ ਦਾ ਟੱਕ ਤੇ ਉਹ ਤੇ 2.5 ਕਿੱਲਿਆਂ ਦਾ, 7.5 ਕਿੱਲੇ ਦਾ ਹੋ ਗਏ ਯਾਰ।
ਉਹ ਨਹੀਂ ਭਰਾਵਾ, ਤੈਨੂੰ ਭੁਲੇਖਾ, ਇਹ 4 ਕਿੱਲਿਆਂ ਦਾ, ਉਹ 1.5 ਕਿੱਲੇ ਦਾ।
ਉਹ ਮੈਨੂੰ 15 ਸਾਲ ਹੋ ਗਏ ਮਸ਼ੀਨ ਚਲਾਉਂਦੇ ਨੂੰ ਯਾਰ, ਮੈਨੂੰ ਕਿਹੜਾ ਵਾਹਣ ਦਾ ਪਤਾ ਨਹੀਂ। ਆਇਆ ਕਰ, ਜਾ ਫੀਤਾ ਲਿਆ ਯਾਰ।
ਉਹ ਕੀ ਚੱਕਰ ਆ ਮੁੰਡੋ, ਕਾਹਦਾ ਰੌਲਾ?
ਉਹ ਰੌਲਾ ਕਾਹਦਾ ਯਾਰ, ਵਾਹਣ ਆਪਣਾ ਤੈਨੂੰ ਪਤਾ 5.5 ਕਿੱਲੇ ਆ, ਇਹ ਆਂਦਾ 7.5 ਕਿੱਲੇ ਆ। ਜਾਂ ਐਂ ਕਰ, ਸਾਡੇ ਵਾਲਾ ਫੀਤਾ ਚੱਕ ਕੇ ਲਿਆ ਘਰੋਂ, ਇਹਦਾ ਸ਼ੱਕ ਦੂਰ ਕਰਗੇ।
<laughs> ਓਏ ਫੀਤੇ ਦੀ ਕੀ ਲੋੜ ਆ ਯਾਰ, ਹੁਣ ਮੈਂ ਕਰਮਾ ਮਾਰ ਦੇਣਾ, ਪਤਾ ਲੱਗ ਜੂ 5 ਕਿੱਲੇ ਕਿ 7 ਕਿੱਲੇ ਆ। ਮੈਂ ਤਾਂ ਅੱਧੇ ਮਰਲੇ ਦਾ ਫਰਕ ਨਹੀਂ ਪੈਣ ਦਿੰਦਾ, ਮੈਂ ਤਾਂ ਸਰਸਈਆਂ ਕੱਢ ਦੂੰ।
ਉਹ ਰਹਿਣ ਦਿਓ ਸਾਡੇ ਵਾਲੇ, ਤੂੰ ਕਰਮਾ ਮਾਰਨ ਨੂੰ, ਸਿਲੰਡਰ ਜਿੱਡਾ ਤੇਰਾ ਕੱਦ ਆ। ਉਹ ਜਿੱਡੀ ਕੁ ਤੇਰੀ ਕਰਮ ਆ ਨਾ, ਜੇ ਤੂੰ ਕਰਮਾ ਮਾਰਨ ਲੱਗਾ, ਇਹ ਤਾਂ ਕਹਿੰਦਾ ਪਤਾ ਨਹੀਂ 7 ਆ ਕਿ 7.5 ਆ, ਤੂੰ ਤਾਂ 10 ਕਿੱਲੇ ਬਣਾ ਦੇਗਾ, ਐਵੇਂ ਗਲੇਲੂ ਬਣਿਆ ਫਿਰਦਾ। ਜਾਂ ਚੁੱਪ ਕਰਕੇ ਫੀਤਾ ਚੱਕ ਲਿਆ ਘਰੋਂ।